payal malik ਵੱਲੋਂ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਹੁਣ ਮਾਫੀ ਮੰਗ ਲਈ, ਤੇ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਜਿਹੜੀ payal malik ਨੇ ਮਾਂ ਕਾਲੀ ਦਾ ਰੂਪ ਧਾਰਿਆ ਹੈ, ਇਹ ਨਿੰਦਣਯੋਗ ਆ।
ਪਰ ਉਹਦੇ ਵੱਲੋਂ ਮਾਫੀ ਮੰਗ ਲਿੱਤੀ ਗਈ ਹੈ, ਕਿਹਾ ਗਿਆ ਕਿ ਮੈਂ ਮਾਫੀ ਮੰਗਦੀ ਹੈ, ਰੋ ਰਹੀ ਹੈ, ਹਸਪਤਾਲ ਦੇ ਵਿੱਚ ਦਾਖਲ ਹੋ ਚੁੱਕੀ ਹੈ। ਇਸ ਲਈ ਉਹਨਾਂ ਦੇ ਘਰ ਦਾ ਜਿਹੜਾ ਸਿਸਟਮ ਹੈ ਇੱਕ ਹਿਸਾਬ ਨਾਲ ਹਿੱਲ ਚੁੱਕਿਆ। ਤਾਂ ਕੋਈ ਜਥੇਬੰਦੀਆਂ ਕਹਿੰਦੀਆਂ ਨਹੀਂ, ਮਾਫੀ ਨਹੀਂ ਦੇਵਾਂਗੇ ਅਸੀਂ, ਜੇਲ੍ਹ ਦੇ ਵਿੱਚ ਭੇਜੋ।
ਸਨਾਤਨੀਆਂ ਦੇ ਹਿਰਦੇ ਨੂੰ ਠੇਸ ਪਹੁੰਚੀ ਆ, ਦੂਜੇ ਬੰਨੇ ਉਹ ਵੀ ਵੇਖਣਾ ਚਾਹੀਦਾ ਆ। ਜੇ ਉਹਨੇ ਮਾਫੀ ਮੰਗੀ ਆ ਕਿ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਮਾਫੀ ਦਿੱਤੀ ਉਹਨਾਂ ਨੂੰ ਚਾਹੀਦਾ ਸੀ, ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਕੰਪਲੇਂਟਾਂ ਦਿੱਤੀਆਂ ਉਹਨਾਂ ਨੂੰ ਕੌਨਫੀਡੈਂਸ 'ਚ ਲੈਂਦੇ।
ਲੱਗਦਾ ਕਿ ਗਲਤੀ ਕਰਦੇ ਕਿਉਂ ਲੋਕ? ਜਿਸ ਤਰ੍ਹਾਂ ਮੈਂ ਦੱਸਦਾ ਵਾ ਕਿ ਫੇਮ ਲੈਣ ਦੇ ਚੱਕਰ ਦੇ ਵਿੱਚ, ਪਰ ਕੁਝ ਇਸ ਤਰ੍ਹਾਂ ਦੇ ਲੋਕ ਅਣਜਾਣੇ ਵਿੱਚ ਵੀ ਗਲਤੀ ਹੋ ਜਾਂਦੀ ਹੈ। ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਅਣਜਾਣੇ 'ਚ ਕੋਈ ਨਹੀਂ ਕਰਦਾ, ਜਾਣ ਬੁੱਝ ਕੇ ਗਲਤੀ ਕਰਦਾ।
payal malik ਨੂੰ ਤੁਸੀਂ ਮਾਫੀ ਦਿੱਤੀ?
ਅਸੀਂ ਮਾਫੀ ਨਹੀਂ ਦਿੱਤੀ। ਚਲੋ ਸਾਡੇ ਵੱਲੋਂ ਨਹੀਂ, ਕਿ ਉਹ ਮਾਂ ਕਾਲੀ ਦੇ ਜਾ ਕੇ ਚਰਨਾਂ 'ਚ ਉਹਨੇ ਮਾਫੀ ਮੰਗੀ ਆ, ਮਾਂ ਤੋਂ ਉੱਤੇ ਕੋਈ ਨਹੀਂ।
payal malik ਕਹਿੰਦੀ ਮੇਰਾ ਬੇਟਾ ਜਿਹੜਾ ਵਾ ਮਾਂ ਕਾਲੀ ਮਾਂ ਕਾਲੀ ਕਰਦਾ ਰਹਿੰਦਾ ਹਰ ਵੇਲੇ।
ਵੇਖੋ ਜੀ, armaanmalik ਦੀ ਤੁਸੀਂ ਗੱਲ ਕੀਤੀ, ਉਹਨੇ ਹਨੂੰਮਾਨ ਜੀ ਦਾ ਰੂਪ ਧਾਰਿਆ ਸੀ। ਉਹ 'ਚ ਇੰਨਾ ਬਲ ਹੈਗਾ ਹੈ, ਇੰਨਾ ਉਹ 'ਚ ਤਾਕਤ ਹੈਗੀ ਆ, ਇੰਨੀ ਔਕਾਤ ਦਾ ਮਾਲਕ ਹੈਗਾ ਆ ਕਿ ਇੱਕ ਕਲਯੁੱਗ ਦੇ ਪ੍ਰਧਾਨ ਸ਼੍ਰੀ ਹਨੂੰਮਾਨ ਜੀ ਦਾ ਰੂਪ ਧਾਰੇ।
ਹਾਂ, ਅਗਲਾ ਕਦਮ ਹੋਣਾ ਕੀ ਚਾਹੀਦਾ ਹੁਣ?
ਅਗਲਾ ਕਦਮ ਇਹੋ ਹੀ ਹੋਣਾ ਚਾਹੀਦਾ ਆ ਕਿ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ। ਆਪਾਂ ਕਿੰਨਿਆਂ ਕੁ ਨੂੰ ਮਾਫ ਕਰੀ ਜਾਵਾਂਗੇ ਜੀ, ਕਿੰਨਿਆਂ ਕੁ ਨੂੰ ਮਾਫ ਕਰੀ ਜਾਵਾਂਗੇ?
ਇਹ ਤੇ ਕਿਸੇ ਧਰਮ 'ਚ ਮਾਫ ਨਹੀਂ ਕਰਨਾ ਚਾਹੀਦਾ। ਦੋਸਤੋ, ਜੇਕਰ TRP ਨਹੀਂ ਮਿਲਦੀ ਪਈ, ਜੇਕਰ ਫੇਮ ਨਹੀਂ ਮਿਲਦਾ ਪਿਆ, ਤਾਂ ਕੋਈ ਐਸੀ ਕੰਟਰੋਵਰਸੀ ਕਰ ਦਿਓ ਜਿਹਦੇ ਨਾਲ ਲੋਕਾਂ ਦੇ ਮਹਿਜ ਵਿੱਚ ਸਿਰਫ ਤੁਹਾਡਾ ਹੀ ਨਾਮ ਆਵੇ, ਲੋਕਾਂ ਦੀ ਜ਼ਬਾਨ ਉੱਤੇ ਸਿਰਫ ਤੁਹਾਡਾ ਹੀ ਨਾਮ ਆਵੇ। ਇਸ ਤਰ੍ਹਾਂ ਦੀ ਥਿੰਕਿੰਗ ਬਣ ਚੁੱਕੀ ਹੈ ਲੋਕਾਂ ਦੀ। ਤਾਂ ਜ਼ਿਆਦਾਤਰ ਧਾਰਮਿਕ ਕਿਸੇ ਵੀ ਮੁੱਦੇ ਨੂੰ ਲੈ ਕੇ ਲੋਕ ਇਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਰਦੇ ਨੇ, ਫਿਰ ਬਾਅਦ ਵਿੱਚ ਮਾਫੀ ਮੰਗੀ ਜਾਂਦੀ ਹੈ। ਮਾਫੀ ਮੰਗ ਲਓ ਤਾਂ ਮਾਫੀ ਮੰਗਣ ਤੱਕ ਇੰਨੀ ਕੁ ਮਸ਼ਹੂਰੀ ਹੋ ਜਾਂਦੀ ਹੈ, ਇੰਨੀ ਕੁ ਐਡ ਹੋ ਜਾਂਦੀ ਹੈ ਉਸ ਸ਼ਖਸ ਦੀ ਜਿੰਨੀ ਉਹ ਚਾਹੁੰਦਾ, ਸ਼ਾਇਦ ਉਸ ਤੋਂ ਵੀ ਜ਼ਿਆਦਾ। ਬਸ ਪਰ ਉਸ ਦਰਮਿਆਨ ਕੁਝ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ ਜਿਹੜੇ ਅਣਜਾਣੇ ਦੇ ਵਿੱਚ ਗਲਤੀ ਵੀ ਕਰ ਬੈਠਦੇ ਨੇ, ਉਹਨਾਂ ਉੱਤੇ ਵੀ ਕਿੰਤੂ ਪਰੰਤੂ ਜ਼ਰੂਰ ਹੁੰਦੀ ਹੈ। ਇਸ ਵੇਲੇ ਸੋਸ਼ਲ ਮੀਡੀਆ ਦੀ ਜੇ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਦੇ ਹਰ ਪਲੇਟਫਾਰਮ ਦੇ ਉੱਤੇ payal malik ਦੇ ਚਰਚੇ ਹੁੰਦੇ ਪਏ ਨੇ। payal malik ਵੱਲੋਂ ਹੁਣ ਮਾਫੀ ਵੀ ਮੰਗ ਲਿੱਤੀ ਗਈ ਹੈ, ਜਿਹਦੇ ਵੱਲੋਂ ਉਹਨੇ ਕਿਹਾ ਗਿਆ ਸੀ ਕਿ ਜਿਹੜੀ ਮੈਂ ਭੁੱਲ ਕੀਤੀ ਹੈ ਉਹਦੇ ਤੇ ਮੈਂ ਮਾਫੀ ਮੰਗਦੀ। ਉਹਦੇ ਮਾਫੀ ਮੰਗਣ ਤੋਂ ਬਾਅਦ ਵੀ ਬਹੁਤ ਸਾਰੀਆਂ ਜਥੇਬੰਦੀਆਂ ਕਹਿੰਦੀਆਂ ਨੇ ਕਿ ਨਹੀਂ, ਅਸੀਂ ਸਜ਼ਾ ਹੀ ਦਿਵਾਉਣੀ ਹੈ। ਅਸੀਂ ਅੰਮ੍ਰਿਤਸਰ ਦੇ ਵਿੱਚ ਮੌਜੂਦ ਹੈ, ਜਗਤ ਗੁਰੂ ਸੁਆਮੀ ਅਸ਼ਨੀਲ ਜੀ ਮਹਾਰਾਜ ਸਾਡੇ ਨਾਲ ਮੌਜੂਦ ਹੈ। ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸਤਿ ਸ਼੍ਰੀ ਅਕਾਲ।
ਜੈ ਸ਼੍ਰੀ ਰਾਮ। ਕੀ ਕਹਿਣਾ ਚਾਹੁੰਦੇ ਜੇ? ਮੈਂ ਜਿਸ ਤਰ੍ਹਾਂ ਗੱਲ ਕੀਤੀ ਹੈ ਕਿ ਫੇਮ ਲੈਣ ਵਾਸਤੇ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਆਪਣੀ ਆਪਣੀ ਦੁਨੀਆ ਦੇ ਵਿੱਚ ਪੂਰਾ ਵਿਚਰਾਉਣ ਵਾਸਤੇ ਇਹ ਖਾਸ ਇਸ ਤਰ੍ਹਾਂ ਦੀ ਹਰਕਤਾਂ ਲੋਕ ਕਰਦੇ ਨੇ ਕਈ। payal malik ਵੱਲੋਂ ਜਿਹੜੀ ਹੈ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਹੁਣ ਮਾਫੀ ਮੰਗ ਲਈ, ਤੇ ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ?
ਜਿਹੜੀ payal malik ਨੇ ਮਾਂ ਕਾਲੀ ਦਾ ਰੂਪ ਧਾਰਿਆ ਹੈ, ਇਹ ਨਿੰਦਣਯੋਗ ਆ। ਇਹਦੇ ਕਰਦੇ ਕਿ ਜਾਣ ਬੁੱਝ ਕੇ ਕਰਦੇ ਨੇ।
ਹੂੰ ਹੂੰ
ਇਹਨਾਂ ਦਾ ਮੋਟਿਵ ਹੋ ਗਿਆ ਕਿ ਸਨਾਤਨ ਦੀ ਆਪਾਂ ਕਿੱਦਾਂ ਬੇਇੱਜ਼ਤੀ ਕਰਨੀ ਆ, ਸਨਾਤਨ ਨੂੰ ਆਪਾਂ ਕਿੱਦਾਂ ਬਦਨਾਮ ਕਰਨਾ ਆ। ਇਹਨਾਂ ਵਾਸਤੇ ਮਾੜੀ ਗੱਲ ਹੈ, ਆਪਣਾ ਇੱਕ ਫਰੇਮ ਲੈਣ ਵਾਸਤੇ ਕਰਦੇ ਨੇ ਕਿ ਸਾਨੂੰ ਕਿੱਦਾਂ ਸਾਡੀ ਪਬਲਿਕ ਸਿਟੀ ਹੋਣੀ ਆ। ਪਬਲਿਕ ਸਿਟੀ ਕਰਨ ਦੀ ਖਾਤਰ ਸਿਰਫ ਹਿੰਦੂ ਦੇਵੀ ਦੇਵਤਿਆਂ ਦਾ ਰੂਪ ਧਾਰਦੇ ਨੇ।
ਬਿਲਕੁਲ ਸਹੀ ਗੱਲ, ਜਿਸ ਤਰੀਕੇ ਨਾਲ ਮੈਂ ਦੱਸਦਾ ਪਿਆ, ਪਰ ਉਹਦੇ ਵੱਲੋਂ ਮਾਫੀ ਮੰਗ ਲਿੱਤੀ ਗਈ ਹੈ, ਕਿਹਾ ਗਿਆ ਕਿ ਮੈਂ ਮਾਫੀ ਮੰਗਦੀ ਹੈ, ਰੋ ਰਹੀ ਹੈ, ਹਸਪਤਾਲ ਦੇ ਵਿੱਚ ਦਾਖਲ ਹੋ ਚੁੱਕੀ ਹੈ। ਇਸ ਲਈ ਉਹਨਾਂ ਦੇ ਘਰ ਦਾ ਜਿਹੜਾ ਸਿਸਟਮ ਹੈ ਇੱਕ ਹਿਸਾਬ ਨਾਲ ਹਿਲ ਚੁੱਕਿਆ। ਤਾਂ ਕੋਈ ਜਥੇਬੰਦੀਆਂ ਕਹਿੰਦੀਆਂ ਨਹੀਂ, ਮਾਫੀ ਨਹੀਂ ਦੇਵਾਂਗੇ ਅਸੀਂ, ਜੇਲ੍ਹ ਦੇ ਵਿੱਚ ਭੇਜਣਾ।
ਵੇਖੋ ਜੀ, ਉਹਦਾ ਸਿਸਟਮ ਨਹੀਂ ਹਿੱਲਿਆ। ਵੇਖੋ ਜੇ ਸਨਾਤਨੀਆਂ ਦੇ ਹਿਰਦੇ ਨੂੰ ਠੇਸ ਪਹੁੰਚੀ ਆ, ਦੂਜੇ ਬੰਨੇ ਉਹ ਵੀ ਵੇਖਣਾ ਚਾਹੀਦਾ ਆ। ਜੇ ਉਹਨੇ ਮਾਫੀ ਮੰਗੀ ਆ, ਕਿ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਮਾਫੀ ਦਿੱਤੀ ਉਹਨਾਂ ਨੂੰ ਚਾਹੀਦਾ ਸੀ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਕੰਪਲੇਂਟਾਂ ਦਿੱਤੀਆਂ ਉਹਨਾਂ ਨੂੰ ਕੌਨਫੀਡੈਂਸ 'ਚ ਲੈਂਦੇ, ਕੌਨਫੀਡੈਂਸ 'ਚ ਲੈ ਕੇ ਉਹਨਾਂ ਨੂੰ ਨਾਲ ਲੈ ਕੇ ਚੱਲ ਕੇ ਫਿਰ ਮਾਫੀ ਦਿੰਦੇ।
ਹੂੰ ਹੂੰ ਅੱਛਾ, ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਹੁੰਦੇ ਨੇ ਜਦੋਂ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰਦੀ ਹੈ। ਮੈਂ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਤੁਸੀਂ ਵੀ ਬੜੇ ਇਸ ਤਰ੍ਹਾਂ ਦੇ ਲੋਕਾਂ ਕੋਲੋਂ ਮਾਫੀ ਮੰਗਾਈ ਹੈ ਜਿਨ੍ਹਾਂ ਨੇ ਧਰਮ ਨੂੰ ਵਿੱਚ ਰੱਖ ਕੇ ਆਪਣਾ ਫੇਮ ਲੈਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਇਸ ਤਰ੍ਹਾਂ ਦੀਆਂ ਮਾਫੀਆਂ ਤੁਸੀਂ ਮੰਗਾਈਆਂ ਨੇ, ਹਨਾ?
ਅਸੀਂ ਇਦਾਂ ਦਾ ਕੋਈ ਮਸਲਾ ਹੁੰਦਾ ਨਹੀਂ, ਜਿਹਦੇ ਵੱਲੋਂ ਕੰਪਲੇਂਟ ਹੁੰਦੀ ਆ ਆਪਾਂ ਨਾਲ ਉਹਨੂੰ ਕੌਨਫੀਡੈਂਸ 'ਚ ਰੱਖਦੇ ਆ, ਉਹਨਾਂ ਨੂੰ ਕੌਨਫੀਡੈਂਸ 'ਚ ਰੱਖ ਕੇ ਫਿਰ ਹੀ ਮਾਫੀ ਦਿੱਤੀ ਜਾਂਦੀ ਆ। ਇਹ ਨਹੀਂ ਕਿ ਆਪਾਂ ਉੱਠੇ ਦੋ ਚਾਰ ਜਣੇ ਉੱਠੇ ਜਾ ਕੇ ਮਾਫੀ ਦੇਤੀ। ਪਰ ਇਹ ਵੀ ਦੂਜੇ ਬੰਨੇ ਵੇਖੋ ਨਾ ਜੀ, ਜਿਨ੍ਹਾਂ ਨੇ ਪਹਿਲਾਂ ਆਲਰੇਡੀ ਕੰਪਲੇਂਟਾਂ ਦਿੱਤੀਆਂ ਹੋਈਆਂ ਆ, ਉਹਨਾਂ ਨੂੰ ਕਿਉਂ ਨਹੀਂ ਕੌਨਫੀਡੈਂਸ 'ਚ ਲਿਆ ਗਿਆ? ਉਹਨਾਂ ਨੂੰ ਵੀ ਕੌਨਫੀਡੈਂਸ ਲੈਣਾ ਚਾਹੀਦਾ ਸੀ।
ਅੱਛਾ, ਜਿਸ ਤਰ੍ਹਾਂ payal malik ਨੇ ਕੁਝ ਜਗ੍ਹਾ ਦੇ ਉੱਤੇ ਜਾ ਕੇ ਮਾਫੀਆਂ ਮੰਗੀਆਂ, ਕੀ ਤੁਸੀਂ ਕੀ ਸਮਝਦੇ ਹੋ ਕਿ ਉਹ ਉਹਨਾਂ ਦਾ ਕੋਈ ਵਜੂਦ ਨਹੀਂ ਹੈਗਾ ਉੱਥੇ ਮਾਫੀ ਮੰਗੀ ਗਈ?
ਨਹੀਂ ਜੀ, ਮਾਫੀ ਮੰਗੀ ਆ, ਠੀਕ ਆ, ਬਹੁਤ ਵਧੀਆ ਕੀਤਾ ਉਹਨੇ ਮਾਫੀ ਮੰਗੀ। ਮੇਰਾ ਕਹਿਣ ਦਾ ਭਾਵ ਇਹ ਸੀ ਜਿਨ੍ਹਾਂ ਨੇ ਉਹਨਾਂ ਦੇ ਖਿਲਾਫ ਰਿਟਨ ਕੰਪਲੇਂਟ ਦਿੱਤੀ ਉਹਨਾਂ ਨੂੰ ਵੀ ਕੌਨਫੀਡੈਂਸ ਲੈਣਾ ਚਾਹੀਦਾ ਸੀ ਨਾਲ ਉਹਨੂੰ।
ਲਿੱਤਾ ਨਹੀਂ ਹੈ।
ਇਹਨੇ ਕੌਨਫੀਡੈਂਸ ਨਹੀਂ ਲਿੱਤਾ।
ਪਰ ਹਿੰਦੂ ਸਮਾਜ ਦੇ ਦੇਖਿਆ ਨਹੀਂ ਜਾਂਦਾ ਕਿ ਪਲੇਟਫਾਰਮ ਬਹੁਤ ਜ਼ਿਆਦਾ ਨੇ, ਕਿਤੇ ਕਿਤੇ ਕੋਈ ਜਾਵੇ ਕੋਈ, ਕਿਤੇ ਕਿਤੇ ਕੋਈ ਨਾ ਜਾਵੇ। ਇੱਥੇ ਜਿਸ ਤਰ੍ਹਾਂ ਅਸੀਂ ਹੋਰ ਕਿਸੇ ਧਰਮ ਦੀ ਗੱਲ ਕਰੀਏ ਤਾਂ ਇੱਕ ਇੱਕ ਪਲੇਟਫਾਰਮ, ਉੱਥੇ ਜਾਓ, ਉੱਥੇ ਜਾ ਕੇ ਮਾਫੀ ਮੰਗ ਲਈ ਤੇ ਉੱਥੋਂ ਹੁਕਮ ਜਾਰੀ ਹੋ ਗਿਆ, ਉਸ ਤੋਂ ਬਾਅਦ ਕੰਮ ਖਤਮ। ਪਰ ਇੱਥੇ ਕਿਤੇ ਕਿਤੇ ਕੋਈ ਜਾਵੇ ਬੰਦਾ ਜੇ ਕੋਈ ਮਾਫੀ ਮੰਗਣੀ ਹੈ?
ਨਹੀਂ ਜੀ ਨਹੀਂ, ਜਾਣ ਜਾਣ ਦੀ ਗੱਲ ਨਹੀਂ, ਜਿੱਦਾਂ ਮਾਂ ਕਾਲੀ ਦੇ ਮੰਦਿਰ ਜਾ ਕੇ ਉਹਨੇ ਮਾਫੀ ਮੰਗੀ ਆ।
ਜੀ।
ਹਾਂ, ਇਹ ਕਿ ਜਿਹੜੇ ਉਹਨਾਂ ਨੂੰ ਸਾਰਿਆਂ ਨੂੰ ਪਤਾ ਕਿ ਕਿੰਨੇ ਕਿੰਨੇ ਕੰਪਲੇਂਟ ਦਿੱਤੀ ਆ, ਉਹਦਾ ਫਰਜ਼ ਬਣਦਾ ਸੀ ਸਾਰਿਆਂ ਨੂੰ ਦੱਸਦੀ ਕਿ ਮੈਂ ਇਸ ਜਗ੍ਹਾ ਤੇ ਇੰਨੇ ਵਜੇ ਪਹੁੰਚ ਰਹੀ ਹਾਂ ਮਾਫੀ ਮੰਗਣ। ਉਹਨਾਂ ਨੂੰ ਵੀ ਕੌਨਫੀਡੈਂਸ ਲੈਣਾ ਚਾਹੀਦਾ ਸੀ।
ਪਰ ਜੇ ਜ਼ਿਆਦਾ ਇਕੱਠ ਹੋਵੇ ਤਾਂ ਫਿਰ ਖਤਰਾ ਵੀ ਹੋ ਸਕਦਾ, ਕੋਈ ਵਿੱਚ ਸ਼ਰਾਰਤੀ ਅਨਸਰ ਵੀ ਇਸ ਤਰ੍ਹਾਂ ਪਹੁੰਚ ਸਕਦਾ। ਜੇ ਸਾਰਿਆਂ ਨੂੰ ਦੱਸਿਆ ਜਾਵੇ ਕਿ ਮੈਂ ਉੱਥੇ ਜਾ ਰਹੀ ਹਾਂ, ਤੁਸੀਂ ਉੱਥੇ ਆ ਜਾਓ, ਕੋਈ ਸ਼ਰਾਰਤੀ ਅਨਸਰ ਕੋਈ ਨੁਕਸਾਨ ਪਹੁੰਚਾ ਦੇ ਫਿਰ?
ਨਹੀਂ ਜੀ, ਸ਼ਰਾਰਤੀ ਅਨਸਰ ਜਦੋਂ ਉੱਥੇ ਪਹੁੰਚੀ ਹੈ, ਪੁਲਿਸ ਉਹਦੇ ਨਾਲ ਕਿੰਨੀ ਸੀ?
ਜੀ।
ਪੁਲਿਸ ਉਹਦੀ ਪ੍ਰੋਟੈਕਸ਼ਨ ਵਾਸਤੇ ਨਾਲ ਆਈ ਸੀ। ਉੱਥੇ ਕਿੰਨੀ ਕੁ ਉਹਦੇ ਨਾਲ ਸ਼ਰਾਰਤ ਹੋ ਗਈ ਆ।
ਹਾਂ ਹਾਂ ਹਾਂ
ਹੁਣ ਐਡਵੋਕੇਟ ਦਵਿੰਦਰ ਜੀ ਰਾਜਪੂਤ ਨੇ ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਸੀ, ਦਵਿੰਦਰ ਰਾਜਪੂਤ ਜੀ ਨੂੰ ਨਾਲ ਕੌਨਫੀਡੈਂਸ ਲੈਣਾ ਚਾਹੀਦਾ ਸੀ ਉਹਨਾਂ ਨੂੰ।
ਹਾਂ ਹਾਂ। ਅੱਛਾ ਗੁਰੂ ਜੀ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਪਏ ਜੇ ਕਿ ਹਰ ਇੱਕ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ ਜੇ ਗਲਤੀ ਕੀਤੀ ਹੈ, ਲੱਗਦਾ ਕਿ ਗਲਤੀ ਕਰਦੇ ਕਿਉਂ ਲੋਕ? ਜਿਸ ਤਰ੍ਹਾਂ ਮੈਂ ਦੱਸਦਾ ਪਿਆ ਕਿ ਫੇਮ ਲੈਣ ਦੇ ਚੱਕਰ ਦੇ ਵਿੱਚ, ਪਰ ਕੁਝ ਇਸ ਤਰ੍ਹਾਂ ਦੇ ਲੋਕ ਅਣਜਾਣੇ ਵਿੱਚ ਵੀ ਗਲਤੀ ਹੋ ਜਾਂਦੀ ਹੈ। ਤੁਹਾਨੂੰ ਕੀ ਲੱਗਦਾ?
ਨਹੀਂ ਜੀ, ਅਣਜਾਣੇ 'ਚ ਕੋਈ ਨਹੀਂ ਕਰਦਾ, ਜਾਣ ਬੁੱਝ ਕੇ ਗਲਤੀ ਕਰਦਾ। ਅਸੀਂ ਪਿਛਲੇ ਸਾਲ ਮਾਨਯੋਗ ਹਾਈ ਕੋਰਟ 'ਚ ਗਿਆ, ਮੈਂ ਖੁਦ ਗਿਆ ਸੀ, ਮੇਰੇ ਵੱਲੋਂ ਰਿਟ ਪਟੀਸ਼ਨ ਹੋਈ ਸੀ। ਉਹਦੇ ਵਿੱਚ ਮਾਨਯੋਗ ਹਾਈ ਕੋਰਟ ਨੇ ਸਾਰੀਆਂ ਝਾਕੀਆਂ ਬੈਨ ਕੀਤੀਆਂ ਹੋਈਆਂ ਨੇ। ਉਹਦੇ ਵਿੱਚ ਕਲੀਅਰ ਕੱਟ ਲਿਆ, ਝਾਕੀਆਂ ਜਿਹੜੀਆਂ ਹੁੰਦੀਆਂ ਜਿੱਥੇ ਅਸੀਂ ਪਰਚੇ ਵੀ ਦਰਜ ਕਰਾ ਰਹੇ ਹਾਂ।
ਪਰ ਝਾਕੀਆਂ ਤਾਂ ਅੱਜ ਵੀ ਹੁੰਦੀਆਂ ਪਈਆਂ। ਹਾਂ ਹਾਂ
ਵੇਖੋ ਜੀ, ਹੁਣ ਛਿਆੜੇ ਇੱਕ ਹਨੂਮਾਨ ਜੀ ਦਾ ਸਰੂਪ ਬਣਾਇਆ, ਝਾਕੀਆਂ ਬਣਾਈਆਂ ਸੀ, ਉਹਦੇ ਖਿਲਾਫ ਛੇਹਰਟੇ ਥਾਣੇ ਪਰਚਾ ਦਰਜ ਹੋਇਆ ਹੈ। ਜਿਹੜਾ ਸਾਡੀ ਨੋਟਿਸ 'ਚ ਆਉਂਦਾ ਹੈ, ਅਸੀਂ ਉਸੇ ਟਾਈਮ ਉਹਤੇ ਕਾਰਵਾਈ ਕਰਾਉਂਦੇ ਹਾਂ।
ਲੋਕਾਂ ਦੀ ਮਾਨਸਿਕਤਾ ਕੀ ਹੈ? ਕਿਉਂ ਨਹੀਂ ਸੁਧਰਦੇ ਲੋਕ? ਤੁਸੀਂ ਕਦਮ ਚੁੱਕਦੇ ਜੇ ਕਿ ਝਾਕੀਆਂ ਨਹੀਂ ਬਣਨੀ ਚਾਹੀਦੀ, ਵਾਕਈ ਨਹੀਂ ਬਣਨੀ ਚਾਹੀਦੀਆਂ। ਕਿਹੜਾ ਐਸਾ ਸ਼ਖਸ ਹੈ ਜਿਹੜਾ ਪ੍ਰਮਾਤਮਾ ਦਾ ਰੂਪ ਧਾਰਨ ਕਰ ਲੇ, ਨਹੀਂ ਲੈ ਸਕਦਾ ਕੋਈ, ਪਰ ਲੋਕ ਕਿਉਂ ਨਹੀਂ ਸੁਧਰਦੇ?
ਲੋਕਾਂ ਨੇ ਇੱਕ ਧੰਦਾ ਬਣਾਇਆ ਹੋਇਆ ਹੈ।
ਹੂੰ
ਇਹਦੇ ਵਿੱਚ ਵੇਖੋ ਜੀ, ਆਹ ਜਿਹੜੇ ਬਾਹੂਬਲੀ ਬਣਦੇ ਨੇ, ਜਿਹੜੀ ਉਹਦੀ ਡਰੈਸ, ਜਿਨ੍ਹਾਂ ਨੇ ਡਰੈਸ ਬਣਾਈ, ਉਹ ਕਹਿੰਦਾ ਉਹਦੇ ਵਿੱਚ 7 ਮਿੰਟ ਤੋਂ ਵੱਧ ਰਹਿ ਨਹੀਂ ਸਕਦਾ। ਹਾਂ, ਜਿਹੜੀਆਂ ਝਾਕੀਆਂ ਆ ਜਾਂ ਕੁਝ ਜਾਂ ਮਾਤਾ ਜੀ ਦਾ ਸਰੂਪ ਬਣਾਉਣਾ, ਉਹ 7-8 ਸਾਲ ਦੀ ਬੱਚੀ ਨੂੰ ਬਣਾਓ, ਜਿਹੜੀ ਅਸਲ ਕੰਨਿਆ ਆ। ਇਹਨਾਂ ਦਾ ਜਿਹੜੇ ਝਾਕੀਆਂ ਬਣਾਉਂਦੇ ਨੇ, ਅਸੀਂ ਤੇ ਇਸੇ ਕਰਕੇ ਮਾਨਯੋਗ ਹਾਈ ਕੋਰਟ 'ਚ ਗਏ। ਹਾਈ ਕੋਰਟ ਜੀ, ਮਾਨਯੋਗ ਹਾਈ ਕੋਰਟ ਨੇ ਇੱਥੇ ਬੈਨ ਵੀ ਕੀਤਾ ਹੋਇਆ ਹੈ। ਤੇ ਜਿਹੜੇ ਚੋਰੀ ਛੱਪੀ ਬਣਦੇ ਨੇ, ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਆਮ ਜਨਤਾ ਨੂੰ, ਆਮ ਸ਼ਰਧਾਲੂਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਇੱਥੇ ਨਾ ਕਰੋ।
ਹੂੰ
ਸਭ ਤੋਂ ਪਹਿਲਾਂ ਜਿਹਦੇ ਘਰ ਜਾਗਰਣ ਹੁੰਦਾ, ਉਹਨੂੰ ਹੋਣਾ ਚਾਹੀਦਾ ਕਿ ਅਸੀਂ ਆਪਣੇ ਘਰ ਨਹੀਂ ਕਰਾਉਣੀ ਆ।
ਉਹ ਝਾਕੀਆਂ ਦੀ ਗੱਲ ਪਹਿਲੇ ਕਰਦੇ ਨੇ, ਕਹਿੰਦਾ ਵੀ ਝਾਕੀਆਂ ਰੱਖੋਗੇ ਨਾਲ
ਉਹਦੇ ਵਿੱਚ ਇਹ ਦੱਸਦੇ ਆ ਜੀ, ਮੈਂ ਦੱਸਦਾ ਜੀ ਉਹਦਾ ਕਾਰਨ ਕੀ ਆ।
ਜੀ।
ਅੱਜ ਕੱਲ੍ਹ ਦੇ ਗਾਇਕ ਇੱਕ ਭਜਨ ਬੋਲ ਕੇ, ਇੱਕ ਭੇਟ ਬੋਲ ਕੇ ਮਗਰੋਂ ਝਾਕੀਆਂ ਲਾ ਦਿੰਦੇ ਨੇ ਕਿ ਉਹਨਾਂ ਨੂੰ ਭਜਨ ਜਾਂ ਭੇਟ ਬੋਲਣੀ ਨਾ ਪਵੇਗਾ।
ਹੂੰ ਹੂੰ
ਉਹਦੇ ਕਰਕੇ ਅੱਜ ਮਾਨਯੋਗ ਹਾਈ ਕੋਰਟ ਨੇ ਬੈਨ ਕੀਤਾ ਹੋਇਆ ਆ। ਮੈਂ ਆਮ ਜਨਤਾ ਨੂੰ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਵੀ ਇਸ ਤੇ ਸੰਗਿਆਨ ਲਓ, ਸੰਤ ਸਮਾਜ ਦਾ ਸਨਾਤਨ ਨੂੰ ਬਚਾਉਣ ਦੀ ਖਾਤਰ ਤੁਸੀਂ ਵੀ ਝਾਕੀਆਂ ਦਾ ਵਿਰੋਧ ਕਰੋ।
ਹੂੰ ਅੱਛਾ, payal malik ਨੇ ਮਾਂ ਕਾਲੀ ਦਾ ਰੂਪ ਬਣਾ ਕੇ ਇਹ ਜਿਹੜੀ ਆਪਣੀ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ, ਉਸ ਤੋਂ ਬਾਅਦ ਉਹ ਡਿਲੀਟ ਕਰ ਦਿੱਤੀ, ਉਸ ਤੋਂ ਬਾਅਦ ਮਾਫੀ ਮੰਗ ਲਿੱਤੀ, ਪਰ ਕਿੰਤੂ ਪਰੰਤੂ ਕਮੈਂਟਾਂ ਦੇ ਵਿੱਚ ਇਹ ਹੁੰਦਾ ਹੈ ਕਿ ਫਿਲਮਾਂ ਦੇ ਵਿੱਚ ਜਿਹੜੇ ਦੇਵੀ ਦੇਵਤਿਆਂ ਦੇ ਰੂਪ ਬਣਾਏ ਜਾਂਦੇ ਨੇ, ਸਾਡੀ ਪਹੁੰਚ ਉੱਥੋਂ ਤੱਕ ਕਿਉਂ ਨਹੀਂ ਜਾਂਦੀ? ਕਿਉਂ ਆਪਾਂ ਨੂੰ ਉਹਨਾਂ ਨੂੰ ਕਿਉਂ ਨਹੀਂ ਰੋਕ ਪਾਉਂਦੇ?
ਵੇਖੋ ਜੀ, ਜਿਹੜੇ ਦੇਵੀ ਦੇਵਤੇ ਬਣਾਉਂਦੇ ਉਹ ਮਰਿਆਦਾ ਚ ਰਹਿੰਦੇ ਨੇ ਉੱਥੇ, ਉਹ ਮਰਿਆਦਾ ਚ ਰਹਿੰਦੇ।
ਜੀ।
ਹੁਣ ਕੱਲ੍ਹ ਨੂੰ ਕੋਈ ਕਿੰਤੂ ਪਰੰਤੂ ਕਰੂਗਾ, ਰਾਮਲੀਲਾ ਵੀ ਬੰਦ ਹੋਣੀ ਚਾਹੀਦੀ ਆ, ਜਦ ਕਿ ਰਾਮਲੀਲਾ ਸਾਡੀ ਅੱਜ ਤੋਂ ਸਦੀਆਂ ਸਾਲ ਤੋਂ ਚੱਲਦੀ ਆ ਰਹੀ ਆ।
ਹੂੰ
ਹਾਂ, ਜਿੱਥੇ ਸਾਨੂੰ ਨਜ਼ਰ ਆਉਂਦਾ ਆ ਕਿ ਰਾਮਲੀਲਾ ਦੇ ਵਿੱਚ ਵੀ ਕੋਈ ਗਲਤ ਕਰ ਰਿਹਾ, ਤੇ ਅਸੀਂ ਉਹਨਾਂ ਤੇ ਵੀ ਪਰਚਾ ਦਰਜ ਕਰਾਉਂਦੇ ਆ, ਉਹਨਾਂ ਨੂੰ ਵੀ ਧਾਰਮਿਕ ਦੇ ਰਾਹ ਤੇ ਲਿਆਉਂਦੇ ਹਾਂ, ਸਨਾਤਨ ਦੇ ਰਾਹ ਤੇ ਲਿਆਉਂਦੇ ਹਾਂ, ਉਹਨਾਂ ਨੂੰ ਸਨਾਤਨ ਦਾ ਪਾਠ ਪੜ੍ਹਾਇਆ ਜਾਂਦਾ ਹੈ।
ਹੂੰ ਹੂੰ payal malik ਨੂੰ ਤੁਸੀਂ ਮਾਫੀ ਦਿੱਤੀ ਹੈ?
ਅਸੀਂ ਮਾਫੀ ਨਹੀਂ ਦਿੱਤੀ, ਚਲੋ ਸਾਡੇ ਵੱਲੋਂ ਨਹੀਂ ਕਿ ਉਹ ਮਾਂ ਕਾਲੀ ਦੇ ਜਾ ਕੇ ਚਰਨਾਂ 'ਚ ਉਹਨੇ ਮਾਫੀ ਮੰਗੀ ਆ, ਮਾਂ ਤੋਂ ਉੱਤੇ ਕੋਈ ਨਹੀਂ ਹੈਗਾ।
ਪਰ ਫਿਰ ਵੀ ਬਾਕੀ ਮਾਫ ਕਰਦੇ ਨਹੀਂ ਪਏ ਨਾ।
ਗੱਲ ਤੇ ਉਹ ਨਾ ਜੀ, ਇੰਨੇ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਉਹਨਾਂ ਨੂੰ ਕੌਨਫੀਡੈਂਸ 'ਚ ਲੈਣਾ ਚਾਹੀਦਾ ਸੀ, ਉਹਨਾਂ ਨੂੰ ਕੌਨਫੀਡੈਂਸ 'ਚ ਲੈ ਕੇ ਮਾਫੀ ਮੰਗਣੀ ਚਾਹੀਦੀ ਸੀ।
ਹਾਂ। ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਗੱਦੀ ਸੰਭਾਲਦੇ ਪਏ ਜੇ, ਬੜੀ ਸੰਗਤ ਵੀ ਇੱਥੇ ਤੁਹਾਡੇ ਕੋਲ ਆਂਦੀ ਹੋਣੀ ਆ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਇਹ ਦੱਸਿਆ ਜਾਂਦਾ ਕਿ ਇਹ ਲਈ ਏਰੀਆਂ ਤੁਸੀਂ ਸਾਵਧਾਨੀਆਂ ਵਰਤਣੀਆਂ, ਮਤਲਬ ਕਿ ਇਹ ਮਰਿਆਦਾ ਦਾ ਧਿਆਨ ਰੱਖਣਾ ਹੈ, ਕਿਸ ਤਰੀਕੇ ਨਾਲ ਲੋਕਾਂ ਨੂੰ ਸਮਝਾਉਂਦੇ ਹੋ?
ਵੇਖੋ ਜੀ, ਅਸੀਂ ਇਸ ਚੀਜ਼ ਤੇ ਸਮਝਾਉਂਦੇ ਕਿ ਮੰਦਰ ਵਿੱਚ ਕੈਪਰੀ ਪਾ ਕੇ ਨਹੀਂ ਆਉਣੀ, ਜੇ ਕੋਈ ਬੱਚੀ ਆਂਦੀ ਸਿਰ ਢੱਕ ਕੇ ਆਵੇ, ਨਾਈਟ ਸੂਟ ਪਾ ਕੇ ਨਹੀਂ ਆਉਣਾ।
ਹੂੰ
ਸਾਡੇ ਇੱਥੇ ਸਪਸ਼ਟ ਲਿਖਿਆ ਹੋਇਆ ਹੈ, ਜਿੰਨੇ ਆਉਣਾ ਹੈ ਆਪਣੀ ਮਰਿਆਦਾ 'ਚ ਆਵੇ।
ਉਹਨਾਂ ਨੂੰ ਤਾਂ ਨਹੀਂ ਸਮਝ ਆਏਗੀ payal malik ਨੂੰ ਕਿ ਉਹ ਇਹ ਤਾਂ ਹਿੰਦੂ ਧਰਮ ਦੇ ਨਹੀਂ ਹੈਗੀ, ਤੁਹਾਨੂੰ ਲੱਗਦਾ?
ਸਹੀ ਗੱਲ ਹੈ ਜੀ, ਜਿਹੜੇ ਧਰਮ ਤੋਂ ਬਾਹਰ ਹੁੰਦੇ ਨੇ ਉਹੀ ਜਾਣਬੁੱਝ ਕੇ ਦੂਜੇ ਧਰਮ ਦੀ ਬੇਅਦਬੀ ਕਰਦੇ ਨੇ।
ਹੂੰ ਪਰ ਉਹ ਕਹਿੰਦੇ ਮੈਨੂੰ ਜਿੰਨਾ ਮੈਂ ਮੰਦਰਾਂ ਗੁਰਦੁਆਰੇ ਵਿੱਚ ਜਾਂਦਾ ਹੈ, ਜਿਸ ਤਰ੍ਹਾਂ ਅਰਮਾਨ ਮਲਿਕ ਹੈ ਜਾਂ ਉਹਦਾ ਪੂਰਾ ਪਰਿਵਾਰ ਦੱਸਦੇ ਪਏ ਕਿ ਜਿੰਨਾ ਮੰਦਰਾਂ ਗੁਰਦੁਆਰੇ 'ਚ ਮੈਂ ਜਾਂਦਾ, ਸ਼ਾਇਦ ਹੀ ਕੋਈ ਜਾਂਦਾ ਹੋਵੇ। payal malik ਕਹਿੰਦੀ ਮੇਰਾ ਬੇਟਾ ਜਿਹੜਾ ਵਾ ਮਾਂ ਕਾਲੀ ਮਾਂ ਕਾਲੀ ਕਰਦਾ ਰਹਿੰਦਾ ਹਰ ਵੇਲੇ।
ਵੇਖੋ ਜੀ, ਅਰਮਾਨ ਮਲਿਕ ਦੀ ਤੁਸੀਂ ਗੱਲ ਕੀਤੀ, ਉਹਨੇ ਹਨੂਮਾਨ ਜੀ ਦਾ ਰੂਪ ਧਾਰਿਆ ਸੀ। ਉਹ 'ਚ ਇੰਨਾ ਬਲ ਹੈਗਾ ਹੈ, ਇੰਨਾ ਉਹ 'ਚ ਤਾਕਤ ਹੈਗੀ ਆ, ਇੰਨੀ ਔਕਾਤ ਦਾ ਮਾਲਕ ਹੈਗਾ ਆ ਕਿ ਇੱਕ ਕਲਯੁੱਗ ਦੇ ਪ੍ਰਧਾਨ ਸ਼੍ਰੀ ਹਨੂਮਾਨ ਜੀ ਦਾ ਰੂਪ ਧਾਰੇ। ਉਹ ਵੀ ਇਹਨੇ ਗਲਤ ਕੀਤਾ, ਉਹਦੇ ਖਿਲਾਫ ਵੀ ਕੰਪਲੇਂਟ ਪਈ ਹੋਈ ਆ।
ਉਹਦੇ ਖਿਲਾਫ ਵੀ ਕਾਰਵਾਈ ਚੱਲਦੀ ਪਈ?
ਚੱਲਦੀ ਪਈ ਹੈ ਜੀ, ਉਹਦੇ ਖਿਲਾਫ ਵੀ ਕਾਰਵਾਈ ਚੱਲਦੀ ਪਈ ਆ। ਐਡਵੋਕੇਟ ਦਵਿੰਦਰ ਰਾਜਪੂਤ ਜੀ ਨੇ ਉਹਨਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੋਈ ਆ। ਹਾਂ, ਉਹਨਾਂ ਨੇ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਰਿਟ ਵੀ ਪਾਈ ਹੋਈ ਆ।
ਅਗਲਾ ਕਦਮ ਹੋਣਾ ਕੀ ਚਾਹੀਦਾ ਹੁਣ?
ਅਗਲਾ ਕਦਮ ਇਹੋ ਹੀ ਹੋਣਾ ਚਾਹੀਦਾ ਆ ਕਿ ਇਹਨੂੰ ਸਜ਼ਾ ਮਿਲਣੀ ਚਾਹੀਦੀ ਆ।
ਪਰ ਇੱਕ ਪਾਸੇ ਤੇ ਤੁਸੀਂ ਕਹਿ ਦਿੱਤਾ ਕਿ ਕਾਲੀ ਮਹਾਕਾਲੀ ਦੇ ਮੰਦਿਰ 'ਚ ਜਾ ਕੇ ਮਾਫੀ ਮੰਗ ਲਿੱਤੀ ਆ, ਇਹਨਾਂ ਨੂੰ ਮਾਫ ਕਰ ਦੇਣਾ ਚਾਹੀਦਾ, ਦੂਸਰੇ ਪਾਸੇ ਤੁਸੀਂ ਕਹਿੰਦੇ ਸਜ਼ਾ ਮਿਲਣੀ ਚਾਹੀਦੀ।
ਨਹੀਂ ਜੀ ਨਹੀਂ, ਮਾਫ ਮਾਂ ਕਾਲੀ ਦੇ ਚਰਨਾਂ 'ਚ ਜਾ ਕੇ ਮਾਫ ਕੀਤਾ, ਪਰ ਇਹ ਵੀ ਮੈਂ ਕਹਿ ਰਿਹਾ ਨਾਲ ਕਿ ਉਹਨਾਂ ਨੇ ਜਿਨ੍ਹਾਂ ਨੇ ਕੰਪਲੇਂਟ ਪਾਈ ਆ, ਉਹਨਾਂ ਨੇ ਇਹਨੂੰ ਉਹਨਾਂ ਕੌਨਫੀਡੈਂਸ 'ਚ ਨਹੀਂ ਲਿਆ। ਉਹਨਾਂ ਨੂੰ ਵੀ ਕੌਨਫੀਡੈਂਸ 'ਚ ਲੈਂਦੀ।
ਹੁਣ ਉਹਨਾਂ ਨੂੰ ਕੌਨਫੀਡੈਂਸ ਲੈਣ ਦੇ ਚੱਕਰ ਦੇ ਵਿੱਚ ਸਜ਼ਾ ਹੋਣੀ ਚਾਹੀਦੀ ਜਾਂ ਫਿਰ ਨਿਰਾਦਰ ਕੀਤਾ ਕਿਸੇ ਧਰਮ ਦਾ?
ਨਿਰਾਦਰ ਔਰ ਉਹਨਾਂ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਇਹਨਾਂ ਨੇ।
ਜੇ ਉਹਨਾਂ ਨੂੰ ਕੌਨਫੀਡੈਂਸ ਲੈ ਲੈਂਦੇ ਨੇ, ਉਸ ਤੋਂ ਬਾਅਦ ਹਾਂ ਫਿਰ ਤਾਂ ਬੰਦੇ ਕੋਲੋਂ ਮਾਫੀ ਮੰਗਣੀ ਹੋਗੀ ਨਾ, ਫਿਰ ਰੱਬ ਕੋ ਥੋੜੀ ਹੋਣੀ।
ਨਾਲ ਲੈ ਕੇ ਮਾਫੀ ਮੰਗਦੇ, ਉੱਥੇ ਖਲੋ ਕੇ ਉਹਨਾਂ ਸਾਹਮਣੇ ਮਾਫੀ ਮੰਗਦੇ। ਬੰਦੇ ਕੋ ਨਹੀਂ, ਮਾਂ ਕਾਲੀ ਕੋ ਜਾ ਕੇ ਮਾਫੀ ਮੰਗੀ ਉਹਨੇ।
ਉਹ ਤੇ ਮੰਗ ਲਿੱਤੀ ਉਹਨਾਂ ਨੇ।
ਉਹਨੇ ਮਾਂ ਕਾਲੀ ਕੋ ਜਾ ਕੇ ਮਾਫ, ਪਰ ਉਹਨਾਂ ਨੂੰ ਖਿਲਾਰ ਕੇ ਮੰਗਦੇ, ਉਹਨਾਂ ਦੇ ਮਨ ਨੂੰ ਤਸੱਲੀ ਵੀ ਸਾਡੇ ਸਾਹਮਣੇ ਇਹਨੇ ਮਾਂ ਕਾਲੀ ਕੋ ਮਾਫੀ ਮੰਗੀ ਆ।
ਕਹਿਣ ਦਾ ਮਤਲਬ ਕਿ ਜਿਨ੍ਹਾਂ ਨੇ ਕੰਪਲੇਂਟ ਦਿੱਤੀ ਆ, ਉਹ ਇਨਸਾਨ, ਉਹ ਵਿਅਕਤੀ ਵਿੱਚ ਹੋਣੇ ਚਾਹੀਦੇ ਸੀ, ਉਹਨਾਂ ਦੇ ਸਾਹਮਣੇ ਮਾਂ ਕਾਲੀ ਕੋਲੋਂ ਮਾਫੀ ਮੰਗਦੇ ਤਾਂ ਫਿਰ ਯਾਨੀ ਕਿ ਉਹ ਮਾਫ ਕਰਦੇ, ਮਾਂ ਕਾਲੀ ਨੂੰ ਮਾਫ ਕਰਦੇ।
ਜ਼ਰੂਰ ਹੋਣਾ ਚਾਹੀਦਾ, ਜ਼ਰੂਰ ਹੋਣਾ ਚਾਹੀਦਾ। ਨਹੀਂ, ਮਾਂ ਕਾਲੀ ਨੇ ਤੇ ਮਾਫ ਕਰਨਾ, ਕਹਿੰਦੇ ਨਾ ਜੀ ਮਾਰਨ ਨਾਲੋਂ ਬਚਾਉਣ ਵਾਲਾ ਵੱਡਾ ਹੈ।
ਜੀ।
ਸਾਡੇ ਸਨਾਤਨ ਦੇ ਵਿੱਚ ਆਪਾਂ ਕਿੰਨਿਆਂ ਕੁ ਨੂੰ ਮਾਫ ਕਰੀ ਜਾਵਾਂਗੇ ਜੀ? ਫਿਰ ਵੀ ਸਨਾਤਨ ਇੱਕ ਇਹੋ ਜਿਹਾ ਧਰਮ ਹੈਗਾ ਆ ਜਿਹੜਾ ਇਹਨਾਂ ਨੂੰ ਮੌਕਾ ਦਿੰਦਾ ਵੀ ਤੁਸੀਂ ਸੁਧਰੋ।
ਹੂੰ ਹੂੰ ਬਿਲਕੁਲ। ਜਗਤ ਗੁਰੂ ਸੁਆਮੀ ਅਸ਼ਨੀਲ ਜੀ ਦੇ ਨਾਲ ਗੱਲਬਾਤ ਹੋਈ ਮਹਾਰਾਜ ਦੇ ਨਾਲ, ਤੇ ਜਿਨ੍ਹਾਂ ਵੱਲੋਂ ਆਖਿਆ ਗਿਆ ਕਿ ਮਾਫੀ ਨਹੀਂ ਮਿਲਣੀ ਚਾਹੀਦੀ। ਜੇ ਮਾਫੀ ਮੰਗਣੀ ਸੀ payal malik ਨੇ ਤਾਂ ਉਹਨਾਂ ਵਿਅਕਤੀਆਂ ਨੂੰ, ਉਹਨਾਂ ਗੁਰੂਆਂ ਨੂੰ ਨਾਲ ਲੈ ਕੇ ਜਾਣਾ ਚਾਹੀਦਾ ਸੀ ਜਿਨ੍ਹਾਂ ਵੱਲੋਂ ਕੰਪਲੇਂਟਾਂ ਕੀਤੀਆਂ ਗਈਆਂ, ਜਿਨ੍ਹਾਂ ਵੱਲੋਂ ਵਿਰੋਧ ਜਤਾਇਆ ਗਿਆ ਸੀ ਕਿ ਇਹ ਗਲਤੀ ਜਿਹੜੀ payal malik ਨੇ ਕੀਤੀ ਉਹ ਨਹੀਂ ਕਰਨੀ ਚਾਹੀਦੀ ਸੀ। ਜਿੱਦਾਂ ਹੀ ਉਹ ਮਹਾਕਾਲੀ ਦੇ ਮੰਦਿਰ ਦੇ ਵਿੱਚ ਜਾ ਕੇ ਮਾਫੀ ਮੰਗਦੀ ਹੈ ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਜਥੇਬੰਦੀਆਂ ਉੱਠਦੀਆਂ ਨੇ ਤੇ ਕਹਿੰਦੀਆਂ ਨੇ ਕਿ ਅਸੀਂ ਮਾਫੀ ਨਹੀਂ ਦੇਵਾਂਗੇ, ਅਸੀਂ ਸਜ਼ਾ ਦਿਵਾਵਾਂਗੇ। ਦੇਖਣਾ ਹੋਏਗਾ ਕਿ ਹੁਣ ਜਿਹੜੀ ਜਥੇਬੰਦੀਆਂ ਅੱਗੇ ਵਧੀਆਂ ਨੇ, ਹੁਣ ਉਹਨਾਂ ਦਾ ਅਗਲਾ ਕਦਮ ਕੀ ਹੁੰਦਾ ਹੈ, payal malik ਕੀ ਸੋਚਦੀ ਹੈ ਅਗਲੇ, ਕਿਉਂਕਿ ਇਸ ਵਕਤ ਉਹ ਹਸਪਤਾਲ ਦੇ ਵਿੱਚ ਦਾਖਲ ਵੀ ਹੈ, ਸ਼ਾਇਦ ਉਹਨੂੰ ਪਰੇਸ਼ਾਨੀ ਹੈ ਜਾਂ ਫਿਰ ਇੱਕ ਡਰ ਸਤਾ ਰਿਹਾ ਕਿ ਮੇਰੇ ਉੱਤੇ ਮਾਮਲਾ ਦਰਜ ਨਾ ਹੋ ਜਾਵੇ, ਇਸ ਕਰਕੇ ਹਸਪਤਾਲ ਦਾਖਲ ਹੈ। ਪਰ ਦੇਖਣਾ ਹੋਵੇਗਾ ਕਿ ਹੁਣ ਅਗਲੀ ਕਾਰਵਾਈ ਪ੍ਰਸ਼ਾਸਨ ਵੱਲੋਂ ਕੀ ਕੀਤੀ ਜਾਂਦੀ ਹੈ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, daily post punjabi, Amritsar.